ਇਹ ਤਿੰਨ ਦੋਸਤ ਹੁੰਦੇ ਆ ਅਤੇ ਉਹ ਇਕੱਠੇ ਬੈਠੇ ਹੁੰਦੇ ਆ ਅਤੇ ਉਹ ਆਪਸ ਵਿੱਚ ਦੀ ਕਹਿੰਦੇ ਆ ਵੀ ਆਪਾਂ ਚਾਹ ਬਣਾ ਕੇ ਪੀ ਲਈਏ। ਉਹ ਇੱਕ ਜਣਾ ਉਹਨਾਂ ਦੇ ਵਿੱਚੋਂ, ਉਹਦੀ ਵਾਰੀ ਆ ਜਾਂਦੀ, ਉਹ ਚਾਹ ਬਣਾਉਣ ਜਾਂਦਾ ਰਹਿੰਦਾ। ਜਦੋਂ ਚਾਹ ਬਣਾ ਕੇ ਲਿਆਉਂਦੇ ਆ ਨਾ, ਤਾਂ ਉਹਦੇ ਵਿੱਚ ਮਿੱਠਾ ਘੱਟ ਹੁੰਦਾ। ਉਹ ਕਹਿੰਦੇ ਵੀ ਜਾਂ ਤੂੰ ਖੰਡ ਲਿਆ, ਉਹ ਕਹਿੰਦਾ ਤੂੰ ਲਿਆ, ਉਹ ਕਹਿੰਦਾ ਤੂੰ ਲਿਆ। ਤਿੰਨੇ ਜਣੇ ਆਪਸ ਵਿੱਚ ਦੀ ਕਹਿਣ ਲੱਗ ਜਾਂਦੇ ਵੀ ਤੂੰ ਲਿਆ, ਤੂੰ ਲਿਆ। ਉਹ ਕੋਈ ਵੀ ਨਹੀਂ ਉੱਠਦਾ ਅਤੇ ਉਹ ਕਹਿੰਦੇ ਚਲੋ ਇੱਕ ਸ਼ਰਤ 'ਤੇ ਉੱਠਾਂਗੇ ਵੀ ਜਿਹੜਾ ਪਹਿਲਾਂ ਬੋਲੂਗਾ ਨਾ, ਉਹੀ ਖੰਡ ਲਿਆਊਗਾ। ਚਲੋ ਜੀ, ਉਹ ਪੈ ਗਏ, ਨਾ ਬੋਲੇ, 2 ਦਿਨ ਪਏ ਰਹੇ। 2 ਦਿਨ ਨਾ ਹੀ ਕੁਛ ਖਾਧਾ, ਨਾ ਹੀ ਉਹ ਪੀਤਾ, ਪਏ ਰਹੇ। ਪਿਆ ਪਿਆ ਦੇ ਦੰਦਲਾਂ ਪੈਣ ਲੱਗ ਗਈਆਂ, ਬੇਹੋਸ਼ ਹੋ ਗਏ, ਕਿਉਂਕਿ ਇੰਨਾ ਚਿਰ ਭੁੱਖੇ ਰਹਿਣ ਕਰਕੇ। ਅਤੇ ਜਦੋਂ ਪਿੰਡ ਵਾਲਿਆਂ ਨੂੰ ਪਤਾ ਲੱਗਿਆ ਵੀ ਉਹ ਤਾਂ ਤਿੰਨੇ ਦੇ ਤਿੰਨੇ ਖਤਮ ਹੋ ਗਏ, ਉਹ ਦਬਾ ਦਬ ਭੱਜ ਕੇ ਆਏ ਅਤੇ ਉਹਨਾਂ ਨੇ ਤਿੰਨਾਂ ਜਣਿਆਂ ਨੂੰ ਚੱਕਿਆ ਅਤੇ ਸ਼ਮਸ਼ਾਨ ਘਾਟ ਲੈ ਗਏ। ਜਦੋਂ ਸ਼ਮਸ਼ਾਨ ਘਾਟ ਲੈ ਕੇ ਗਏ ਤਾਂ ਉੱਥੇ ਲੱਕੜਾਂ ਚਿਣ ਲਈਆਂ ਅਤੇ ਜਦੋਂ ਇੱਕ ਜਣੇ ਨੂੰ ਚੱਕ ਕੇ ਉਹਦੇ ਉੱਤੇ ਪਾਉਣ ਲੱਗੇ, ਉਹ ਕਹਿੰਦੇ ਮੈਂ ਤਾਂ ਜਿਉਂਦਾ। ਉਹ ਦੂਜੇ ਉੱਠ ਕੇ ਖੜ੍ਹੇ ਹੋ ਗਏ। ਉਹ ਪਤਾ ਕੀ ਕਹਿੰਦੇ? ਉਹ ਕਹਿੰਦੇ ਲਿਆ ਖੰਡ, ਤੂੰ ਲਿਆਉਣੀ ਆ। ਦੱਸੋ, ਇਹੋ ਜਿਹੇ ਕੰਮ ਵੀ ਹੁੰਦੇ ਆ ਵੀ ਖੰਡ ਲਿਆਉਣ ਪਿੱਛੇ ਤਿੰਨਾਂ ਨੇ ਹੀ ਮੌਨ ਧਾਰ ਲਿਆ। ਤਿੰਨੇ ਸ਼ਮਸ਼ਾਨ ਘਾਟ ਵੀ ਜਾ ਵੜੇ ਅਤੇ ਤਿੰਨੇ ਨੂੰ ਸਾੜ ਵੀ ਦੇਣਾ ਸੀ ਉਹਨਾਂ ਨੇ, ਉਹ ਬੋਲਣਾ ਹੀ ਨਹੀਂ ਸੀ ਉਹਨਾਂ ਨੇ, ਪਰ ਇੱਕ ਜਣੇ ਨੇ ਫੇਰ ਵੀ ਬਾਜੀ ਹਾਰ ਗਿਆ, ਉਹ ਬੋਲ ਪਿਆ। ਅਤੇ ਉਹ ਦੂਜੇ ਉਹਨੂੰ ਖੜ੍ਹੇ ਹੋ ਕੇ ਕਹਿੰਦੇ ਦਬਾ ਦਬ, ਕਹਿੰਦੇ ਲਿਆ ਫਿਰ ਖੰਡ, ਤੇਰੀ ਵਾਰੀ।